ਇਹ ਟੌਪਿਕ ਅੱਜ ਦੇ ਸਮੇਂ ਦੀ ਇੱਕ ਸਮਾਜਿਕ ਹਕੀਕਤ ਹੈ, ਜਦੋਂ ਅਸੀਂ ਛੋਟੇ-ਛੋਟੇ ਬੱਚੇ ਬਜ਼ੁਰਗਾਂ ਕੋਲ ਛੱਡ ਜਾਂਦੇ ਹਾਂ। ਅੱਜ ਦੇ ਸਮੇਂ ਵਿੱਚ ਬਹੁਤ ਸਾਰੇ ਘਰਾਂ ਵਿੱਚ ਇੱਕ ਇਹੋ ਜਿਹੀ ਸਥਿਤੀ ਵੇਖਣ ਨੂੰ ਮਿਲਦੀ ਹੈ, ਮਾਪੇ ਰੁਜ਼ਗਾਰ ਲਈ, ਨੌਕਰੀ ਲਈ ਜਾਂ ਹੋਰ ਮਜਬੂਰੀਆਂ ਕਰਕੇ ਆਪਣੇ ਛੋਟੇ-ਛੋਟੇ ਬੱਚੇ ਬਜ਼ੁਰਗ ਮਾਂ-ਪਿਓ ਕੋਲ ਛੱਡ ਕੇ ਜਾਂ ਤਾਂ ਦੂਸਰੇ ਸ਼ਹਿਰਾਂ 'ਚ ਚਲੇ ਜਾਂਦੇ ਹਨ ਜਾਂ ਵਿਦੇਸ਼ ਚਲੇ ਜਾਂਦੇ ਹਨ। ਇਹ ਫੈਸਲਾ ਅਕਸਰ ਆਸਾਨ ਨਹੀਂ ਹੁੰਦਾ, ਪਰ ਇਸ ਦੀਆਂ ਜੁੜੀਆਂ ਮੁਸ਼ਕਲਾਂ ਨੂੰ ਅਸੀਂ ਨਜ਼ਰਅੰਦਾਜ਼ ਕਰ ਦਿੰਦੇ ਹਾਂ। ਬਜ਼ੁਰਗ ਮਾਂ-ਪਿਓ ਲਈ ਬੱਚਿਆਂ ਦੀ ਦੇਖਭਾਲ ਕਰਨਾ ਪਿਆਰ ਦੀ ਗੱਲ ਹੈ, ਪਰ ਇਹ ਕੰਮ ਸਰੀਰਕ ਅਤੇ ਮਾਨਸਿਕ ਤੌਰ 'ਤੇ ਵੀ ਔਖਾ ਹੁੰਦਾ ਹੈ। ਉਮਰ ਵਧਣ ਦੇ ਨਾਲ ਤਾਕਤ ਘੱਟ ਜਾਂਦੀ ਹੈ। ਦਵਾਈਆਂ, ਬਿਮਾਰੀਆਂ ਅਤੇ ਥਕਾਵਟ ਦੇ ਬਾਵਜੂਦ ਵੀ ਉਹ ਬੱਚਿਆਂ ਦੀ ਹਰ ਲੋੜ ਪੂਰੀ ਕਰਨ ਦੀ ਕੋਸ਼ਿਸ਼ ਕਰਦੇ ਹਨ। ਇੱਕ ਪਾਸੇ ਬੱਚਿਆਂ ਦੀ ਪੜ੍ਹਾਈ, ਖਾਣਾ, ਸਫਾਈ ਅਤੇ ਸੁਰੱਖਿਆ ਦੀ ਜ਼ਿੰਮੇਵਾਰੀ ਹੁੰਦੀ ਹੈ, ਦੂਜੇ ਪਾਸੇ ਆਪਣੀ ਸਿਹਤ ਦਾ ਧਿਆਨ। ਬਜ਼ੁਰਗ ਕਦੇ ਵੀ ਖੁੱਲ੍ਹ ਕੇ ਨਹੀਂ ਕਹਿੰਦੇ ਕਿ ਉਹ ਥੱਕ ਗਏ ਹਨ, ਕਿਉਂਕਿ ਉਹਨਾਂ ਨੂੰ ਡਰ ਹੁੰਦਾ ਹੈ ਕਿਤੇ ਬੱਚਿਆਂ ਦੇ ਮਾਪਿਆਂ ਨੂੰ ਤਕਲੀਫ ਨਾ ਹੋਵੇ। ਬੱਚਿਆਂ ਲਈ ਵੀ ਇਹ ਸਥਿਤੀ ਆਸਾਨ ਨਹੀਂ ਹੁੰਦੀ। ਇਹ ਮਾਂ-ਪਿਓ ਦੀ ਕਮੀ ਉਹ ਹਮੇਸ਼ਾ ਮਹਿਸੂਸ ਕਰਦੇ ਨੇ। ਬੱਚੇ ਸਵਾਲ ਪੁੱਛਦੇ ਰਹੇ, ਜਿਨ੍ਹਾਂ ਦੇ ਜਵਾਬ ਸ਼ਾਇਦ ਬਜ਼ੁਰਗਾਂ ਕੋਲ ਨਹੀਂ ਹੁੰਦੇ। ਦਾਦਾ ਜਾਂ ਦਾਦੀ ਬੱਚਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਨ, ਪਰ ਅੰਦਰੋਂ ਉਹ ਵੀ ਜਾਣਦੇ ਹਨ ਕਿ ਮਾਪਿਆਂ ਦੀ ਇਹ ਘਾਟ ਬੱਚਿਆਂ ਲਈ ਪੂਰੀ ਨਹੀਂ ਹੋ ਸਕਦੀ। ਅਕਸਰ ਮਾਪੇ ਸੋਚਦੇ ਹਨ ਕਿ ਬੱਚੇ ਬਜ਼ੁਰਗਾਂ ਦੇ ਕੋਲ ਸੁਰੱਖਿਅਤ ਹਨ, ਪਰ ਸੁਰੱਖਿਆ ਸਿਰਫ ਇੱਕ ਪੱਖ ਹੈ। ਬੱਚਿਆਂ ਨੂੰ ਮਾਂ-ਪਿਓ ਦਾ ਸਮਾਂ, ਧਿਆਨ ਅਤੇ ਭਾਵਨਾਤਮਕ ਸਹਾਰਾ ਵੀ ਚਾਹੀਦਾ ਹੁੰਦਾ ਹੈ। ਜਦੋਂ ਇਹ ਘਾਟ ਲੰਮੇ ਸਮੇਂ ਤੱਕ ਰਹਿੰਦੀ ਹੈ, ਤਾਂ ਬੱਚਿਆਂ ਦੇ ਮਨ 'ਤੇ ਵੀ ਅਸਰ ਪੈਂਦਾ ਹੈ। ਇਸ ਸਥਿਤੀ ਵਿੱਚ ਮਾਪਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਸਿਰਫ ਬੱਚਿਆਂ ਨੂੰ ਛੱਡ ਕੇ ਨਾ ਜਾਣ, ਸਗੋਂ ਬਜ਼ੁਰਗਾਂ ਦੇ ਨਾਲ ਲਗਾਤਾਰ ਸੰਪਰਕ ਵਿੱਚ ਰਹਿਣ। ਫੋਨ ਕਾਲ, ਵੀਡੀਓ ਕਾਲ ਅਤੇ ਰੈਗੂਲਰ ਮੁਲਾਕਾਤਾਂ ਬਜ਼ੁਰਗਾਂ ਅਤੇ ਬੱਚਿਆਂ ਦੋਨਾਂ ਲਈ ਜ਼ਰੂਰੀ ਹਨ। ਇਹ ਵੀ ਜ਼ਰੂਰੀ ਹੈ ਕਿ ਬਜ਼ੁਰਗਾਂ ਦੀ ਸਿਹਤ ਅਤੇ ਸਹੂਲਤਾਂ ਦਾ ਧਿਆਨ ਰੱਖਿਆ ਜਾਵੇ। ਜੇ ਲੋੜ ਹੋਵੇ ਤਾਂ ਮਦਦ ਲਈ ਹੋਰ ਸਹਾਰੇ ਵੀ ਰੱਖੇ ਜਾਣ। ਬਜ਼ੁਰਗਾਂ ਨੂੰ ਇਹ ਅਹਿਸਾਸ ਨਾ ਹੋਵੇ ਕਿ ਉਹਨਾਂ 'ਤੇ ਜ਼ਿੰਮੇਵਾਰੀ ਥੋਪੀ ਗਈ ਹੈ। ਸਮਾਜ ਵਜੋਂ ਸਾਨੂੰ ਇਹ ਸਮਝਣਾ ਹੋਵੇਗਾ ਕਿ ਬੱਚੇ ਨੂੰ ਬਜ਼ੁਰਗਾਂ ਕੋਲ ਛੱਡਣਾ ਗਲਤ ਨਹੀਂ, ਪਰ ਇਸ ਨੂੰ ਬੇਪਰਵਾਹੀ ਨਾਲ ਕਰਨਾ ਗਲਤ ਹੈ। ਪਿਆਰ, ਸਮਝ ਅਤੇ ਸਹਿਯੋਗ ਨਾਲ ਹੀ ਇਹ ਪ੍ਰਬੰਧ ਸਫਲ ਹੋ ਸਕਦਾ ਹੈ। ਅਤੇ ਅੰਤ ਵਿੱਚ ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਬੱਚੇ ਅਤੇ ਬਜ਼ੁਰਗ ਦੋਨੋਂ ਸਾਡੀ ਜ਼ਿੰਮੇਵਾਰੀ ਹਨ। ਜੇ ਅਸੀਂ ਦੋਨਾਂ ਦੀਆਂ ਲੋੜਾਂ ਨੂੰ ਸਮਝ ਕੇ ਫੈਸਲੇ ਕਰੀਏ, ਤਾਂ ਪਰਿਵਾਰਕ ਸੰਤੁਲਨ ਬਣਿਆ ਰਹਿ ਸਕਦਾ ਹੈ।